ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਮੈਂ ਦਮਨਦੀਪ ਸਿੰਘ ਸਾਡੇ ਇਸ Sikhi Da Satkar ਚੈਨਲ ਵਿੱਚ ਆਪ ਸਭ ਜੀ ਦਾ ਜੀ ਆਇਆਂ ਨੂੰ ਕਰਦਾ ਹਾਂ ਜੀ। ਅੱਜ ਦੇ ਇਸ ਐਪੀਸੋਡ ਵਿੱਚ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਜੀ ਸੰਗਤ ਜੀ ਦੇ ਰੂਬਰੂ ਹੋਵਣਗੇ, ਮੁਖੀ ਦਸ਼ਮੇਸ਼ ਤਰਨਾ ਦਲ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਮੇਜਰ ਸਿੰਘ ਸੋਢੀ, ਮੁਖੀ ਦਸ਼ਮੇਸ਼ ਤਰਨਾ ਦਲ, ਪੰਜਵਾਂ ਨਿਸ਼ਾਨ, ਮਿਸਲ ਸ਼ਹੀਦ ਬਾਬਾ ਵੀਰ ਸਿੰਘ, 1300 ਘੋੜਸਵਾਰ ਰੰਗਰੇਟੇ ਗੁਰੂ ਕੇ ਬੇਟੇ, ਜੋ ਕਿ ਇਹ ਦਲ ਪੰਥ ਹੈ। ਇਹਨਾਂ ਦੇ ਵੱਡੇ ਵਡੇਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਨਾਲ ਲੈ ਕੇ ਧੰਨ ਧੰਨ ਬਾਬਾ ਕਲਿਆਣਾ ਜੀ ਪੂਰਨ ਬ੍ਰਹਮ ਗਿਆਨੀ, ਜਿਨ੍ਹਾਂ ਨੇ ਛੇ ਗੁਰੂ ਸਾਹਿਬਾਨ ਤੱਕ ਸੇਵਾ ਕੀਤੀ। ਉਹਨਾਂ ਦੇ ਨਾਲ ਬਾਬਾ ਜਸ ਭਾਨ ਜੀ, ਬਾਬਾ ਸੁਖ ਭਾਨ ਜੀ, ਬਾਬਾ ਸਦਾਨੰਦ ਜੀ, ਬਾਬਾ ਆਗਿਆ ਰਾਮ ਜੀ, ਇਸੇ ਤਰ੍ਹਾਂ ਹੀ ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਬਾਬਾ ਸੰਗਤ ਸਿੰਘ ਜੀ, ਇਸੇ ਤਰ੍ਹਾਂ ਹੀ ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ, ਬਾਬਾ ਵੀਰ ਸਿੰਘ ਜੀ ਦੇ ਦਾਦਾ ਜੀ ਬਾਬਾ ਧਿਆਨ ਸਿੰਘ ਜੀ ਚਮਕੌਰ ਗੜ੍ਹੀ ਦੇ ਸ਼ਹੀਦ, ਇਸੇ ਤਰ੍ਹਾਂ ਹੀ ਉਹਨਾਂ ਦੇ ਪਿਤਾ ਬਾਬਾ ਮੇਵਾ ਸਿੰਘ ਜੀ ਭੰਗਾਣੀ ਦੇ ਨਦੌਣ ਦੇ ਜੰਗ ਦੇ ਸ਼ਹੀਦ। ਸੋ ਜਿਹੜੀਆਂ ਮਹਾਨ ਸੇਵਾਵਾਂ ਗੁਰੂ ਘਰ ਤੋਂ ਪਹਿਲੇ ਪਾਤਸ਼ਾਹ ਤੋਂ ਇਸ ਸਮਾਜ ਨੇ, ਮਜ਼੍ਹਬੀ ਸਿੱਖ ਸਮਾਜ ਨੇ ਕੀਤੀਆਂ, ਜਿਨ੍ਹਾਂ ਦੀ ਮਿਸਲ ਦਾ ਦਾਸ ਜਥੇਦਾਰ ਹੈ। ਸੋ ਆਪਾਂ ਅੱਜ ਅਬਦੁਲ ਹਮੀਦ ਪੱਤਰਕਾਰ ਸਾਹਿਬ ਜਿਹੜੇ ਸਾਡੇ ਕੋਲ ਆਏ ਆ, ਉਹਨਾਂ ਨੂੰ ਆਪਣੇ ਦਲ ਪੰਥ ਦਾ ਵਿਸਤਾਰ ਦੱਸ ਰਹੇ ਆ। ਜਦੋਂ ਮਿਸਲਾਂ ਦਾ ਸਮਾਂ ਆਇਆ ਤੇ ਮਿਸਲਾਂ ਦੇ ਸਮੇਂ ਨਵਾਬ ਕਪੂਰ ਸਿੰਘ ਜੀ ਵੱਲੋਂ ਪੰਜਵਾਂ ਨਿਸ਼ਾਨ ਬਾਬਾ ਵੀਰ ਸਿੰਘ ਜੀ ਨੂੰ ਦਿੱਤਾ ਗਿਆ ਅਤੇ 1300 ਘੋੜਸਵਾਰ ਅਤੇ ਹੋਰ ਬੇਅੰਤ ਫੌਜਾਂ ਬਾਬਾ ਵੀਰ ਸਿੰਘ ਜੀ ਦੇ ਨਾਲ ਸਨ, ਜਿਨ੍ਹਾਂ ਨੇ ਪੰਥ ਦੀ ਮਹਾਨ ਸੇਵਾ ਕੀਤੀ। ਜਿਸ ਤਰ੍ਹਾਂ ਬਾਬਾ ਨਿਭਾਊ ਸਿੰਘ ਜੀ ਨੇ ਜਸਪਤ ਰਾਏ ਦਾ ਸਿਰ ਵੱਢਿਆ ਸੀ ਹਾਥੀ ਤੇ ਚੜ੍ਹੇ ਹੋਏ ਦਾ, ਇਸੇ ਤਰ੍ਹਾਂ ਹੀ ਬਾਬਾ ਗਰਜਾ ਸਿੰਘ ਜੀ ਨੇ ਬਾਬਾ ਬੋਤਾ ਸਿੰਘ ਜੀ ਦੇ ਨਾਲ ਮਹਾਨ ਸੇਵਾਵਾਂ ਕੀਤੀਆਂ। ਹੋਰ ਸਾਡੇ ਮਹਾਨ ਯੋਧਿਆਂ ਨੇ ਬਹੁਤ ਵੱਡੀਆਂ ਵੱਡੀਆਂ ਸੇਵਾਵਾਂ ਕੀਤੀਆਂ। ਸੋ ਅੱਜ ਸਾਡਾ ਸਮਾਜ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਹੈ। ਧੰਨ ਧੰਨ ਗੁਰੂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀਆਂ ਬੇਅੰਤ ਅਸੀਸਾਂ ਲਈਆਂ, ਜਿਨ੍ਹਾਂ ਦਾ ਪਾਵਨ ਸੀਸ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਨੇ ਦਿੱਲੀ ਚਾਂਦਨੀ ਚੌਂਕ ਤੋਂ ਸ੍ਰੀ ਅਨੰਦਪੁਰ ਸਾਹਿਬ ਤੱਕ ਪਹੁੰਚਾਉਣ ਦੀ ਸੇਵਾ ਕੀਤੀ। ਅੱਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ 350 ਸਾਲਾ ਆ ਰਿਹਾ ਵਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੋਬਿੰਦ ਰਾਏ ਦੇ ਰੂਪ ਦੇ ਵਿੱਚ ਉਸ ਵੇਲੇ ਗਲਵੱਕੜੀ ਲੈ ਕੇ ਗੁਰੂ ਕੇ ਬੇਟੇ ਦਾ ਜਿਹੜਾ ਖਿਤਾਬ ਦਿੱਤਾ ਸੀ, ਤੇ ਦੂਜਾ ਖਿਤਾਬ ਇਹੋ ਹੀ ਮੁੜ ਦੁਹਰਾਇਆ ਗਿਆ ਜਦੋਂ ਤਲਵੰਡੀ ਸਾਬੋ ਦੇ ਵਿੱਚ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬੰਦੂਕ ਦਾ ਨਿਸ਼ਾਨਾ ਪਰਖਣਾ ਸੀ। ਉਸ ਵੇਲੇ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਜੀ ਨੇ ਛਾਤੀਆਂ ਅੱਗੇ ਕੀਤੀਆਂ, ਸਤਿਗੁਰਾਂ ਨੇ ਗੋਲੀ ਦਾ ਨਿਸ਼ਾਨਾ ਪਰਖਿਆ ਅਤੇ ਸਤਿਗੁਰਾਂ ਦੀ ਪਰਖ ਦੇ ਵਿੱਚੋਂ ਸਫਲਤਾ ਪ੍ਰਾਪਤ ਕੀਤੀ ਤੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸੋ ਜਿਸ ਵੇਲੇ ਦਾ ਸਿੱਖ ਧਰਮ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਉਸ ਵੇਲੇ ਤੋਂ ਹੀ ਬਾਬਾ ਕਲਿਆਣਾ ਜੀ, ਹੋਰ ਸਾਡੇ ਮਹਾਂਪੁਰਸ਼ਾਂ ਨੇ ਬੇਅੰਤ ਸੇਵਾਵਾਂ ਕੀਤੀਆਂ ਤੇ ਦਸਵੇਂ ਪਾਤਸ਼ਾਹ ਤੱਕ ਮਹਾਨ ਸੇਵਾਵਾਂ ਨਿਭਾਈਆਂ। ਭਾਵੇਂ ਉਹ ਜੰਗਾਂ ਸਨ, ਭਾਵੇਂ ਗੁਰੂ ਘਰ ਦਾ ਪਿਆਰ ਸੀ, ਭਾਵੇਂ ਗੁਰੂ ਘਰ ਦੀ ਸੇਵਾ ਸੀ, ਭਾਵੇਂ ਕੀਰਤਨ ਦੀ ਸੇਵਾ ਸੀ, ਸਾਡੇ ਸਮਾਜ ਵੱਲੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਸਤਿਗੁਰਾਂ ਦੀ ਸੇਵਾਵਾਂ ਦੇ ਵਿੱਚ ਨਿਸ਼ਕਾਮ ਸੇਵਾ ਕੀਤੀ ਗਈ। ਭਾਵ ਕਿ ਕੋਈ ਤਨਖਾਹਾਂ ਨਹੀਂ ਮੰਗੀਆਂ, ਕਿਸੇ ਤਰ੍ਹਾਂ ਦਾ ਕੋਈ ਸਤਿਗੁਰਾਂ ਤੋਂ ਕੋਈ ਵੀ ਟੈਕਸ, ਕੋਈ ਵੀ ਵਸੂਲੀ ਨਹੀਂ ਕੀਤੀ। ਗੁਰੂ ਸਾਹਿਬ ਤੋਂ ਬਸ ਆਸ਼ੀਰਵਾਦ ਲਏ, ਗੁਰੂ ਸਾਹਿਬ ਤੋਂ ਖੁਸ਼ੀਆਂ ਲਈਆਂ। ਇਹ ਉਹ ਮਹਾਨ ਪੰਥ ਹੈ, ਮਹਾਨ ਦਲ ਹੈ ਜੋ ਬਾਬਾ ਜੀਵਨ ਸਿੰਘ ਜੀ ਦੀ ਫੁਲਵਾੜੀ ਹੈ। ਗੁਰੂ ਖਾਲਸਾ ਸੰਗਤ ਜੀ, ਜਦੋਂ ਧਰਤੀ ਦੇ ਪਾਪਾਂ ਦਾ ਭਾਰ ਵਧ ਗਿਆ ਸੀ, ਧਰਤੀ ਕੁਰਲਾ ਰਹੀ ਸੀ, ਉਸ ਵੇਲੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਅਵਤਾਰ ਹੋਇਆ। ਉਹਨਾਂ ਨੇ ਆ ਕੇ ਪਾਪਾਂ ਦਾ ਨਾਸ਼ ਕੀਤਾ, ਭੁੱਲੀ ਹੋਈ ਲੁਕਾਈ ਨੂੰ ਸਿੱਧੇ ਰਸਤੇ ਪਾਇਆ ਤੇ ਇੱਕ ਨਵਾਂ ਨਿਰਮਲ ਪੰਥ ਚਲਾਇਆ, ਸਿੱਖ ਧਰਮ ਚਲਾਇਆ, ਜਿਸ ਦੀ 10 ਗੁਰੂ ਸਾਹਿਬਾਨਾਂ ਤੱਕ ਸਰੀਰਕ ਰੂਪ ਦੇ ਵਿੱਚ ਸਤਿਗੁਰੂ ਜੀ ਨੇ ਆਪਣੀ ਜੋਤ ਦੇ ਰਾਹੀਂ ਸੇਵਾ ਕੀਤੀ ਤੇ 11ਵੀਂ ਜੋਤ ਉਹਨਾਂ ਨੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਟਿਕਾ ਕੇ ਸਾਨੂੰ ਜਾਗਤ ਜੋਤ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲਾਇਆ। ਸਾਡਾ ਸਿੱਖ ਪੰਥ ਦਾ ਇਤਿਹਾਸ ਬਹੁਤ ਵੱਡਾ ਵਾ। ਮੈਂ ਆਪਣੀ ਸਿੱਖ ਕੌਮ ਨੂੰ ਬੇਨਤੀ ਕਰੂੰਗਾ ਕਿ ਜਿਹੜਾ ਸਿੱਖ ਪੰਥ ਦੇ ਵਿੱਚ, ਸਿੱਖ ਧਰਮ ਦੇ ਵਿੱਚ ਜਨਮ ਲੈਂਦਾ ਵਾ, ਉਹ ਆਪਣੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਜ਼ਰੂਰ ਜੋੜੇ। ਜਿੱਥੇ ਇਤਿਹਾਸ ਦੇ ਨਾਲ ਜੋੜਨਾ, ਉੱਥੇ ਗੁਰਬਾਣੀ ਦੇ ਨਾਲ ਵੀ ਜ਼ਰੂਰ ਜੋੜੇ। ਪੁਰਾਣੇ ਸਮੇਂ ਦੇ ਵਿੱਚ ਸਾਡੀਆਂ ਬਜ਼ੁਰਗ ਮਾਤਾਵਾਂ, ਸਾਡੇ ਬਜ਼ੁਰਗ ਪਿਤਾ, ਸਾਡੇ ਦਾਦੇ ਪੜਦਾਦੇ ਸਾਨੂੰ ਧਾਰਮਿਕ ਜਿਹੜੀਆਂ ਕਿਤਾਬਾਂ ਸਨ, ਉਹਨਾਂ ਦੇ ਵਿੱਚ ਜਿਹੜੀਆਂ ਸਤਿਗੁਰਾਂ ਦੀਆਂ ਸਾਖੀਆਂ ਹੁੰਦੀਆਂ ਸਨ ਜਾਂ ਗੁਰੂ ਇਤਿਹਾਸ ਦੀਆਂ ਕਿਤਾਬਾਂ ਸਨ, ਰਾਤ ਵੇਲੇ ਪੜ੍ਹ ਕੇ ਸੁਣਾਉਂਦੇ ਸਨ ਤੇ ਸਾਰੀ ਰਾਤ ਭਾਵ ਕਿ 12-12, 1-1 ਵਜੇ ਤੱਕ ਉਹ ਆਪਣਾ ਪੜ੍ਹਦੇ ਰਹਿੰਦੇ ਸਨ ਤੇ ਇਤਿਹਾਸ ਨਾਲ ਜੁੜੇ ਰਹਿੰਦੇ ਸੀ। ਹੁਣ ਸਮਾਂ ਬੜਾ ਭਿਆਨਕ ਕਲਯੁੱਗ ਦਾ ਚੱਲ ਰਿਹਾ ਵਾ। ਇਸ ਕਰਕੇ ਹਰ ਇੱਕ ਨੂੰ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਗੁਰੂ ਇਤਿਹਾਸ ਦੇ ਨਾਲ ਜੋੜੋ, ਆਪਣੇ ਬੱਚਿਆਂ ਨੂੰ ਸਿੱਖੀ ਦੀ ਜਿਹੜੀ ਆ ਮਰਿਆਦਾ ਵਾ, ਸਿੱਖੀ ਦੀ ਪਰਿਭਾਸ਼ਾ ਵਾ, ਉਸ ਦਾ ਜਿਹੜਾ ਗਿਆਨ ਕਰਾਓ, ਤਾਂ ਜੋ ਆਉਣ ਵਾਲਾ ਜਿਹੜਾ ਸਮਾਂ ਵਾ, ਜਦੋਂ ਬੱਚਾ ਜਵਾਨ ਹੁੰਦਾ ਵਾ, ਉਹ ਕਿਤੇ ਉਹਨਾਂ ਦੇ ਮਨ ਨਾ ਡੋਲ ਜਾਣ, ਭੁੱਲ ਭੁਲੇਖੇ ਵੀ ਕਿਤੇ ਆਪਣਾ ਸਿੱਖੀ ਧਰਮ ਤੋਂ ਦੂਰ ਨਾ ਜਾਣ। ਇਸ ਕਰਕੇ ਸਾਡਾ ਆਪਣਾ ਫਰਜ਼ ਬਣਦਾ ਵਾ ਕਿ ਜੇ ਸਾਡੇ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਕਿਰਪਾ ਹੋਈ ਹੈ, ਸਾਡਾ ਜਨਮ ਕਲਯੁੱਗ ਦੇ ਇਸ ਭਿਆਨਕ ਸਮੇਂ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜਿਹੜੇ ਕਲਯੁੱਗ ਦੇ ਅਵਤਾਰ ਹਨ, ਉਹਨਾਂ ਦੇ ਸਿੱਖ ਧਰਮ ਦੇ ਵਿੱਚ ਹੋਇਆ ਵਾ ਤੇ ਸਾਡੇ ਤੇ ਇਹ ਬਖਸ਼ਿਸ਼ ਹੀ ਆ। ਇਹ ਬਖਸ਼ਿਸ਼ ਤੋਂ ਆਪਾਂ ਵਾਂਝੇ ਨਾ ਰਹੀਏ। ਇਹ ਬਖਸ਼ਿਸ਼ ਦੀ ਆਪਾਂ ਸਾਥ ਆਪਣੇ ਬੱਚਿਆਂ ਨੂੰ ਵੀ ਗਿਆਨ ਕਰਾਈਏ, ਤਾਂ ਜੋ ਆਪਣਾ ਜਿਹੜਾ ਸਿੱਖੀ ਸਰੂਪ ਆ, ਉਸ ਨੂੰ ਪੱਕੇ ਤੌਰ ਤੇ ਧਾਰਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।